ਮਾਨ ਦੀ ਅਗਵਾਈ 'ਚ ਬਸ ਆਹੀ ਮਿਲਿਆ। ਲੋਕਾਂ ਨੂੰ ਕਰਜ਼ਾਈ ਕਰਕੇ ਆਪਦੀ ਇਸ਼ਤਿਹਾਰਬਾਜ਼ੀ ਕਰ ਰਿਹਾ। ਲੁੱਟਾਂ ਖੋਹਾਂ, ਫਿਰੌਤੀਆਂ, ਚੋਰੀਆਂ, ਚਕੈਰੀਆਂ, ਡਕੈਤੀਆਂ, ਕਤਲ, ਨਸ਼ੇ। ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ, ਘਰ ਦੇ ਅੰਦਰ ਵੜ ਕੇ ਗੋਲੀਆਂ, ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣੇ 'ਚ, ਨੰਦੇੜ ਸਾਹਿਬ 'ਚ, ਪਟਨਾ ਸਾਹਿਬ 'ਚ, ਦਿੱਲੀ 'ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ। ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਇੱਥੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ। ਕਿ ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ ਕਿ ਤੁਹਾਡੇ ਐਮਐਲਏ ਨੂੰ ਧਮਕੀਆਂ ਆ ਰਹੀਆਂ ਨੇ।
ਮੈਡਮ, ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੇ ਚਾਰ ਦਿਨ ਸੈਸ਼ਨ ਦੇ ਵਿੱਚ ਸੰਸਦ ਦੇ ਵਿੱਚ ਕਿਸ ਤਰ੍ਹਾਂ ਕਾਰਗੁਜ਼ਾਰੀ ਵੇਖਦੇ ਹੋ? ਉਸ ਤੋਂ ਬਾਅਦ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਬਿਜਲੀ ਪੈਟਰੋਲ ਦੇ ਵਾਧਾ।
ਦੇਖੋ, ਲਾਹਨਤਾਂ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ, ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ, ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ, ਕੋਈ ਧਰਨਾ ਨਹੀਂ ਲੱਗੂਗਾ, ਕੋਈ ਕੱਚਾ ਨਹੀਂ ਰਹੂਗਾ, ਵੱਡੀਆਂ ਵੱਡੀਆਂ ਗੱਲ, ਹਸਪਤਾਲ, ਸਕੂਲ। ਲੇਕਿਨ ਤਿੰਨ ਸਾਲ ਹੋਣ ਨੂੰ ਆਏ ਨੇ ਤੇ ਤਿੰਨ ਦਿਨ ਦਾ ਸੈਸ਼ਨ ਹੋਇਆ। ਇਹਨਾਂ ਤਿੰਨ ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸਿਖਰਾਂ ਤਾਈਂ ਪਹੁੰਚੀ ਹੋਈ ਹੈ, ਕਿ ਪਿੰਡ ਪਿੰਡ ਦੇ ਗਲੀ ਗਲੀ ਦੇ ਨਸ਼ੇ ਪਹੁੰਚੇ ਹੋਏ ਨੇ, ਕਿ ਕਾਨੂੰਨ ਵਿਵਸਥਾ ਦਾ ਤਾਂ ਆਹ ਹਾਲ ਹੈ ਕਿ ਤੁਹਾਡੇ ਐਮਐਲਏ ਨੂੰ ਧਮਕੀਆਂ ਆ ਰਹੀਆਂ ਨੇ। ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ, ਘਰ ਦੇ ਅੰਦਰ ਵੜ ਕੇ ਗੋਲੀਆਂ, ਮੁੱਖ ਮੰਤਰੀ ਸਾਹਿਬ ਨੂੰ ਖੁਦ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ। ਇਹ ਕਾਨੂੰਨ ਵਿਵਸਥਾ ਦੇ ਹਾਲਤ, ਇਹਦੇ ਉੱਤੇ ਕੋਈ ਚਰਚਾ ਹੋਈ? ਚਰਚਾ ਤਾਂ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦੀਵਾਨੀ ਪਿੰਡਾਂ ਨੂੰ ਗ੍ਰਾਂਟ ਨਹੀਂ ਗਈ, ਗਰੀਬਾਂ ਦੇ ਮਕਾਨਾਂ ਦੇ ਚੈੱਕ ਬੰਦ ਨੇ, ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ, ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ, ਕੱਟ ਕੇ ਤੀਹ ਕਿਲੋ ਦੀ ਕਣਕ ਨੂੰ ਤੁਸੀਂ ਪੰਜ ਕਿਲੋ ਕਰਤਾ, ਬੱਚਿਆਂ ਦੇ ਵਜ਼ੀਫੇ ਬੰਦ ਨੇ, ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ, ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਿਹਾ, ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲ ਰਿਹਾ, ਐਮਐਸਪੀ 'ਚ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ, ਕਿਸੇ ਐਮਐਸਪੀ 'ਚ ਕੋਈ ਖਰੀਦ ਕੋਈ ਨਹੀਂ ਕਰ ਰਿਹਾ। ਇੰਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ। ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ ਇੱਕ ਮਹੀਨੇ ਲੇਟ ਹੁਣ ਜਾ ਕੇ ਮਿਲੀ ਹੈ। ਤੇ ਕੱਲ੍ਹ ਤੁਹਾਡੇ ਵਿਧਾਨ ਸਭਾ 'ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਥ ਵਿਵਸਥਾ ਵਾਸਤੇ, ਜਿੱਥੇ ਇੰਨਾ ਕਰਜ਼ਾ ਚੜ੍ਹ ਗਿਆ ਹੈਗਾ ਕਿ ਆਮਦਨ ਤੋਂ ਪੰਜਾਹ ਫੀਸਦੀ ਵੱਧ ਕਰਜ਼ਾ ਚੜ੍ਹ ਗਿਆ ਹੈ। ਜੇ ਸੌ ਰੁਪਏ ਦੀ ਕਮਾਈ ਹੈ ਤੇ ਢਾਈ ਸੌ ਰੁਪਏ ਦਾ ਖਰਚਾ ਹੈ। ਹਰ ਮਹੀਨੇ ਤੁਸੀਂ ਕਰਜ਼ਾ ਚੜ੍ਹਾ ਚੜ੍ਹਾ ਕੇ, ਇਹ ਤਾਂ ਪਹਿਲੇ ਸਾਲ ਦਾ ਸੀਗਾ, ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆ ਹੈਗਾ। ਇਹ ਤੁਹਾਡੇ ਫੋਕੇ ਇਸ਼ਤਿਹਾਰਾਂ ਕਰਕੇ, ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ, ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਇੱਥੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ। ਤੇ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਇਕੱਲੇ ਵਿਰੋਧੀਆਂ ਨੂੰ ਭੰਡਣਾ, ਚੁਟਕਲੇ ਸੁਣਾਉਣਾ, ਕਦੇ ਤਾਲਾ ਚਾਬੀ ਲਾ ਦਾਂਗੇ, ਕਦੇ ਪੱਚੀ ਸਾਲ ਇਹਨਾਂ ਦਾ, ਉਹਨਾਂ ਗੱਲਾਂ ਤੋਂ ਇਲਾਵਾ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ? ਅੱਜ ਪੰਜਾਬ ਦੇ ਉੱਤੇ ਤਰਸ ਆਉਂਦਾ ਹੈ, ਲੁੱਟਾਂ ਖੋਹਾਂ, ਫਿਰੌਤੀਆਂ, ਚੋਰੀਆਂ, ਚਕੈਰੀਆਂ, ਡਕੈਤੀਆਂ, ਕਤਲ, ਨਸ਼ੇ, ਇਸ ਭਗਵੰਤ ਮਾਨ ਦੀ ਅਗਵਾਈ 'ਚ ਬਸ ਆਹੀ ਮਿਲਿਆ। ਤੇ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ ਲੋਕਾਂ ਨੂੰ ਕਰਜ਼ਾਈ ਕਰਕੇ ਆਪਦੀ ਇਸ਼ਤਿਹਾਰਬਾਜ਼ੀ ਕਰ ਰਿਹਾ, ਸੈਂਟਰ ਦੀ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ਵੀ ਨਹੀਂ ਉਹ ਸਾਂਭ ਸਕ ਰਿਹਾ। ਆਪਦੀ ਫੋਕੇ ਮੁਹੱਲਾ ਕਲੀਨਿਕ ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜੀ ਹਾਂ, ਇੱਥੇ ਬੀਬੀਆਂ ਦਾ ਹਸਪਤਾਲ ਦੇ ਡਾਕਟਰ ਸਾਰੇ ਖਤਮ ਨੇ, ਕਿਉਂਕਿ ਡਾਕਟਰ ਕੱਢ ਕੇ ਮੁਹੱਲਾ ਕਲੀਨਿਕ ਜੇ ਲਾ ਕੇ ਜਿਹਦੇ ਮਸ਼ਹੂਰੀ ਕਰਨੀ ਹੈ, ਤੇ ਮੋਦੀ ਨੇ ਹਜ਼ਾਰ ਕਰੋੜ ਰੁਪਏ ਆਯੁਸ਼ਮਾਨ ਜਿਹਦੇ ਨਾਲ ਪੰਜ ਲੱਖ ਦਾ ਇਲਾਜ ਉਹ ਬੰਦ ਕਰ ਛੱਡਿਆ, ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮੁਹੱਲਾ ਕਲੀਨਿਕ ਆਪ ਦੀ ਫੋਟੋ ਚਿਪਕਾਉਣ ਦੇ ਖਾਤਰ ਮਿਸਯੂਜ਼ ਕਰ ਰਿਹਾ ਸੀਗਾ। ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ। ਅੱਗੇ ਹੀ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ ਵਿੱਚ ਪੰਜਾਬ 'ਚ ਲੱਗਦਾ ਹੈ। ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣ ਦਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ, ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ, ਰੋਜ਼ਾਨਾ ਦਾ ਸਾਬੁਨ, ਤੇਲ ਦੁਕਾਨਾਂ 'ਚ, ਟਰਾਂਸਪੋਰਟ ਵੀ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ। ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ, ਹੁਣ ਹੋਰ ਇਹਨਾਂ ਦੇ ਬੋਝ ਪਊਗਾ। ਤੇ ਇਹ ਲੋਕਾਂ ਦੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ। ਉਹਦੇ ਨਾਲ ਇਹਦੀ ਫੋਕੀ ਇਸ਼ਤਿਹਾਰਬਾਜ਼ੀ ਤੇ ਭੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ, ਅਫਸੋਸ ਹੁੰਦਾ ਹੈ। ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ ਕਿ ਇਹੋ ਜਿਹੀ ਸਰਕਾਰਾਂ ਨੂੰ ਨਕਾਰੋ। ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮਾਰ ਕੇ ਅਕਾਲੀਆਂ ਦੇ ਸਿਰ ਤੇ ਪੰਜਾਬ ਦਾ ਆਹ ਬੇੜਾ ਗਰਕ ਕਰਤਾ ਹੈਗਾ, ਹੁਣ ਵੀ ਝੂਠ ਤੋਂ ਹਟਦੇ ਨਹੀਂ। ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਭਰ 'ਚ ਲੜੀਆਂ ਨੇ, ਹੁਣ ਹਰਿਆਣੇ 'ਚ ਇਕੱਠੇ ਹੋ ਕੇ ਲੜ ਰਹੇ, ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ। ਝੂਠ ਦਾ ਸਾਥ ਕਿੰਨੀ ਦੇਰ ਤੋਂ ਦੋਗੇ ਤੁਸੀਂ? ਤਕੜੇ ਹੋ ਕੇ ਆਹ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਕਾਮਯਾਬ ਕਰੋ, ਤਾਂ ਕਿ ਵਿਧਾਨ ਸਭਾ 'ਚ ਜਾ ਕੇ ਕੋਈ ਲੋਕਾਂ ਦੇ ਮੁੱਦਾ ਤਾਂ ਚੱਕਣ ਲਾਇਕ ਹੋਏ। ਇਹ ਤਾਂ ਦੋਨੋਂ ਇਕੱਠੇ ਨੇ, ਤੁਸੀਂ ਸਾਡੀ ਗੱਲ ਨਾ ਕਰੋ, ਅਸੀਂ ਤੁਹਾਨੂੰ ਹੱਥ ਨਹੀਂ ਲਾਂਗੇ। ਇਹਨਾਂ ਦਾ ਤਾਂ ਫਿਕਸ ਮੈਚ ਚੱਲ ਰਿਹਾ।
ਮੈਂ ਦਿੱਲੀ ਚੋਣ ਦੇ ਵਿੱਚ ਗਿੱਦੜਬਾਹਾ ਦੇ ਹਲਕਾ ਇੰਚਾਰਜ ਲਾਇਆ ਗਿਆ ਨੇ, ਕਿਸ ਤਰ੍ਹਾਂ ਦੀ ਚੁਣੌਤੀਆਂ?
ਦੇਖੀਏ, ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਹੀਆਂ ਨੇ, ਜਦ ਇਹ ਸਾਰੀ ਦਿੱਲੀ ਦੀ ਹੱਥ ਠੋਕੀਆਂ ਪਾਰਟੀਆਂ ਦੇ ਆਗੂ ਇਕੱਠੇ ਹੋ ਕੇ ਕੱਲੇ ਪੰਥ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ, ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ, ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ, ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ, ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ। ਇਹਨਾਂ ਦੇ ਖਿਲਾਫ ਕੱਲਾ ਅਕਾਲੀ ਦਲ ਲੜ ਰਿਹਾ, ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰੀਏ। ਕਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣੇ 'ਚ, ਨੰਦੇੜ ਸਾਹਿਬ 'ਚ, ਪਟਨਾ ਸਾਹਿਬ 'ਚ, ਦਿੱਲੀ 'ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ। ਹੁਣ ਸਾਡੇ ਪੰਜਾਬ 'ਚ ਕਦੇ ਸਾਡਾ ਐਮਐਲਏ ਤੋੜ ਕੇ ਲੈ ਜਾਣਗੇ, ਕਦੇ ਸਾਡਾ ਹਲਕਾ ਇੰਚਾਰਜ ਤੋੜ ਕੇ ਲੈ ਜਾਣਗੇ। ਸੋ ਇਹਨਾਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ, ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੱਡੀਏ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਸਾਰਾ ਕੁਝ ਤੁਸੀਂ ਦੇਖ ਲਿਆ ਹੈਗਾ, ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ। ਜੇ ਪੰਜਾਬ ਦੇ ਭਵਿੱਖ ਨੂੰ ਤੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਬਚਾਉਣਾ ਹੈ, ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਤੋੜਿਆ, ਇੱਕ ਹਲਕਾ ਇੰਚਾਰਜ ਤੋੜਿਆ, ਕੋਈ ਗੱਲ ਨਹੀਂ। ਅਕਾਲੀ ਦਲ ਇੱਕ ਸਮੁੰਦਰ ਹੈਗਾ, ਸਮੁੰਦਰ ਤੋਂ ਜਿੰਨੇ ਬੰਦੇ ਪੱਟ ਕੇ ਲੈ ਜਾਣ, ਪਿੰਡ ਪਿੰਡ 'ਚ ਅਕਾਲੀ ਦਲ ਵਸਿਆ, ਇਹ ਖਤਮ ਨਹੀਂ ਹੁੰਦਾ। ਇਹ ਮੀਰੀ ਪੀਰੀ ਦੇ ਸਥਾਨ ਤੋਂ ਥਾਪੀ ਹੋਈ ਪਾਰਟੀ ਹੈ। ਚਾਰ ਬਾਈ ਇਲੈਕਸ਼ਨ ਆਏ ਹੈ, ਤੁਸੀਂ ਕਮਰ ਕੱਸ ਲਓ। ਜਿਵੇਂ ਬਠਿੰਡਾ ਪਾਰਲੀਮੈਂਟਰੀ 'ਚ ਪੂਰਾ ਜ਼ੋਰ ਲਾਤਾ, ਸਾਰੇ ਬੰਦੇ ਅਕਾਲੀ ਦਲ ਕੇ ਤੋੜ ਕੇ ਖੜੇ ਕਰਤੇ ਤਾਂ ਕਿ ਮੰਤਰੀ ਜੀ ਜਿੱਤ ਜਾਣ। ਲੋਕਾਂ ਨੇ ਹਨੇਰੀ ਦਾ ਮੂੰਹ ਮੋੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ। ਤਾਕਤ ਲੋਕਾਂ ਦੇ ਸਾਹਮਣੇ ਕਿਸੇ ਦੀ ਨਹੀਂ ਚੱਲਦੀ। ਸੋ ਤੁਸੀਂ ਆਪਣੀ ਤਾਕਤ ਚਲਾਓ ਗਿੱਦੜਬਾਹਾ 'ਚ, ਬਰਨਾਲੇ 'ਚ, ਡੇਰਾ ਬਾਬਾ ਨਾਨਕ 'ਚ, ਜਿੱਥੇ ਚੋਣਾਂ ਹੈਗੀਆਂ ਆਪਣੇ ਰਿਸ਼ਤੇਦਾਰਾਂ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ, ਤਾਂ ਕਿ ਵਿਧਾਨ ਸਭਾ ਵਿੱਚ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਣ ਜੋਗਾ ਹੋਏ। ਮੈਨੂੰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜਿਹੜੀ ਬਖਸ਼ੀ ਹੈ, ਮੈਂ ਸਮੂਹ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਬੀ, ਬਠਿੰਡਾ ਦਿਹਾਤੀ, ਬਠਿੰਡਾ ਸ਼ਹਿਰ ਦੇ ਪੁੱਛੋ ਤੇ ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਹੈ ਗਿੱਦੜਬਾਹਾ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਰੇ ਜਣੇ ਸੁਖਬੀਰ ਬਾਦਲ ਬਣ ਕੇ, ਹਰਸਿਮਰਤ ਬਾਦਲ ਬਣ ਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਬਣ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਇੱਕ ਪੰਥ ਦੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਗਿੱਦੜਬਾਹੇ ਪਹੁੰਚੋ। ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ, ਦਲ ਬਦਲੂਆਂ ਨੂੰ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ। ਇਹ ਸਾਰੀ ਝੂਠੀ ਪਾਰਟੀਆਂ ਨੂੰ ਨਕਾਰ ਕੇ ਉਹ ਸੱਚੀ ਪੰਥ ਦੀ ਪਾਰਟੀ ਨੂੰ ਕਾਮਯਾਬ ਕਰੀਏ। ਮੈਂ ਤੁਹਾਡੇ ਸਾਰੇ ਚਰਨਾਂ।